ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ-ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਟੀਚਰ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਬਾਰ੍ਹਵੀਂ, ਪਾਠ ਇੱਕ ਆਫਿਸ ਆਟੋਮੇਸ਼ਨ ਅਤੇ ਟਾਈਪਿੰਗ ਵਿੱਚ ਇਸ ਪਾਠ ਤੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਐਕਸਲ ਕੀ ਹੈ? ਇਸ ਦਾ ਪੂਰਾ ਨਾਮ ਮਾਈਕਰੋਸਾਫਟ ਐਕਸਲ ਹੈ। ਇਹ ਮਾਈਕਰੋਸਾਫਟ ਕੰਪਨੀ ਦਾ ਉਤਪਾਦ ਹੈ। ਇਹ ਇੱਕ ਐਪਲੀਕੇਸ਼ਨ ਸੌਫਟਵੇਅਰ ਹੈ। ਇਸ ਨੂੰ ਸਪਰੈਡਸ਼ੀਟ ਸੌਫਟਵੇਅਰ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਗਣਿਤਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਕੀਤੀ ਜਾਂਦੀ ਹੈ। ਜਿਹੜੀ ਐਮ ਐਸ ਐਕਸਲ ਦੀ ਸਕਰੀਨ ਹੈ, ਉਹ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਇਹ ਜਿਹੜਾ ਤੁਸੀਂ ਸੈੱਲ ਦੇਖ ਰਹੇ ਹੋ, ਇਹ ਰੋ ਅਤੇ ਕਾਲਮਾਂ ਦੇ ਵਿੱਚ ਡਿਵਾਈਡ ਹੈ ਸਕਰੀਨ ਦੀ। ਤੇ ਐਮ ਐਸ ਐਕਸਲ 'ਚ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਇਹ ਜਿਹੜੇ ਛੋਟੇ ਛੋਟੇ ਸੈੱਲ ਨਜ਼ਰ ਆ ਰਹੇ, ਅਸੀਂ ਇਹਨਾਂ ਸੈੱਲਾਂ ਦੇ ਵਿੱਚ ਜਾਂ ਸੈੱਲਾਂ ਦੇ ਵਿੱਚ ਆਪਣੀਆਂ ਵੈਲਿਊਜ਼ ਜਾਂ ਜਿਹੜੇ ਫਾਰਮੂਲੇ ਹੈ ਉਹ ਟਾਈਪ ਕਰ ਸਕਦੇ ਹਾਂ। ਜਿਸ ਤਰ੍ਹਾਂ ਐਮ ਐਸ ਵਰਡ ਦੇ ਵਿੱਚ ਅਸੀਂ ਕੋਈ ਡਾਕੂਮੈਂਟ ਤਿਆਰ ਕਰ ਸਕਦੇ ਹਾਂ, ਇਹਦੇ ਵਿੱਚ ਅਸੀਂ ਕੋਈ ਵੀ ਕੈਲਕੂਲੇਸ਼ਨ ਸ਼ੀਟ ਤਿਆਰ ਕਰ ਸਕਦੇ ਹਾਂ, ਵਿਦਿਆਰਥੀਆਂ ਦਾ ਨਤੀਜਾ ਤਿਆਰ ਕਰ ਸਕਦੇ ਹਾਂ। ਇਸ ਤੋਂ ਇਲਾਵਾ EMPLOYEES ਦੀ ਸੈਲਰੀ ਸਟੇਟਮੈਂਟ ਵੀ ਤਿਆਰ ਕਰ ਸਕਦੇ ਹਾਂ। ਤੇ ਐਮ ਐਸ ਐਕਸਲ 'ਚ ਜਿਹੜੀ ਸਾਹਮਣੇ ਤੁਹਾਨੂੰ ਸ਼ੀਟ ਨਜ਼ਰ ਆ ਰਹੀ ਹੈ, ਇਸ ਨੂੰ ਬੋਲਦੇ ਹੈ ਵਰਕ ਸ਼ੀਟ। ਪ੍ਰਸ਼ਨ ਨੰਬਰ ਦੋ ਹੈ, ਫਾਰਮੈਟਿੰਗ ਡਿਟੇਲ ਵਿੱਚ ਦੱਸੋ, ਮਤਲਬ ਕਿ ਫਾਰਮੈਟਿੰਗ ਹੁੰਦੀ ਕੀ ਹੈ। ਟੈਕਸਟ ਫਾਰਮੈਟਿੰਗ ਦਾ ਅਰਥ ਹੈ ਫੌਂਟ ਦੇ ਸਟਾਈਲ ਨੂੰ ਬਦਲਣਾ, ਮਤਲਬ ਜੋ ਤੁਸੀਂ ਟਾਈਪ ਕਰਦੇ ਹੋ ਉਸ ਨੂੰ ਬੋਲਦੇ ਆ ਟੈਕਸਟ। ਫਾਰਮੈਟਿੰਗ ਦੀ ਵਰਤੋਂ ਟੈਕਸਟ ਦੇ ਆਕਾਰ, ਰੰਗ ਅਤੇ ਸਟਾਈਲ ਆਦਿ ਨੂੰ ਬਦਲਣ ਲਈ ਕੀਤੀ ਜਾਂਦੀ ਹੈ। ਮਤਲਬ ਕਿ ਐਮ ਐਸ ਵਰਡ, ਐਕਸਲ ਦੇ ਵਿੱਚ ਜਾਂ ਪਾਵਰਪੁਆਇੰਟ ਦੇ ਵਿੱਚ ਜਿਸ ਜੇਕਰ ਅਸੀਂ ਕੋਈ ਟੈਕਸਟ ਲਿਖਿਆ ਹੈ, ਜੇਕਰ ਉਹਦਾ ਸਾਈਜ਼ ਚੇਂਜ ਕਰਨਾ ਹੈ, ਉਹਦਾ ਰੰਗ ਚੇਂਜ ਕਰਨਾ ਹੈ, ਉਹਦਾ ਸਟਾਈਲ ਚੇਂਜ ਕਰਨਾ ਹੈ, ਜਿਹਨੂੰ ਬੋਲਦੇ ਫੌਂਟ ਸਟਾਈਲ, ਤੇ ਉਸ ਨੂੰ ਬੋਲਦੇ ਫਾਰਮੈਟਿੰਗ। ਇਸ ਦੀ ਮਦਦ ਨਾਲ ਅਸੀਂ ਟੈਕਸਟ ਨੂੰ ਬੋਲਡ, ਇਟੈਲਿਕ ਜਾਂ ਅੰਡਰਲਾਈਨ ਵੀ ਕਰ ਸਕਦੇ ਹਾਂ। ਜਿਹੜੀ ਫਾਰਮੈਟਿੰਗ ਕਮਾਂਡ ਹੈ ਉਹ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਇਹ ਹੋਮ ਟੈਬ 'ਚ ਅਵੇਲੇਬਲ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕੈਲੀਬਰੀ ਬੋਡੀ ਲਿਖਿਆ ਹੈ। ਇਹ ਕੀ ਹੈ? ਫੌਂਟ ਸਟਾਈਲ। ਗਿਆਰਾਂ ਕੀ ਹੈ ਉਹਦਾ ਸਾਈਜ਼। ਨੀਚੇ B ਦਾ ਮਤਲਬ ਬੋਲਡ, I ਦਾ ਮਤਲਬ ਇਟੈਲਿਕ, U ਦਾ ਮਤਲਬ ਅੰਡਰਲਾਈਨ, ਇਹ ਸਟ੍ਰਾਈਕ ਥਰੂ ਹੈ, ਸੁਪਰਸਕ੍ਰਿਪਟ ਹੈ, ਸਬਸਕ੍ਰਿਪਟ ਹੈ, then colour ਵਗੈਰਾ ਇਹ ਤੁਸੀਂ ਜਿਹੜੇ ਹੈ ਇੱਥੋਂ ਚੇਂਜ ਕਰ ਸਕਦੇ ਹੋ। ਮਤਲਬ ਕਿ ਜਿਹੜੀਆਂ ਫਾਰਮੈਟਿੰਗ ਨਾਲ ਰਿਲੇਟਡ ਕਮਾਂਡਸ ਹੁੰਦੀਆਂ, ਇਹ ਫੌਂਟ ਨਾਮ ਦਾ ਗਰੁੱਪ ਹੁੰਦਾ, ਇਹਦੇ 'ਚ ਅਵੇਲੇਬਲ ਹੁੰਦਾ, ਚਾਹੇ ਤੁਸੀਂ ਵਰਡ 'ਚ ਕੰਮ ਕਰ ਰਹੇ ਹੋ, ਐਕਸਲ 'ਚ ਕੰਮ ਕਰ ਰਹੇ ਹੋ ਜਾਂ ਪਾਵਰਪੁਆਇੰਟ 'ਚ ਕੰਮ ਕਰ ਰਹੇ ਹੋ, ਤੇ ਇਹਨਾਂ ਕਮਾਂਡਸ ਦੀ ਮਦਦ ਨਾਲ ਤੁਸੀਂ ਫਾਰਮੈਟਿੰਗ ਕਰ ਸਕਦੇ ਹੋ।
ਪ੍ਰਸ਼ਨ ਨੰਬਰ ਤਿੰਨ ਹੈ, ਪ੍ਰਿੰਟ ਅਤੇ ਪ੍ਰਿੰਟ ਪ੍ਰੀਵਿਊ ਵਿਕਲਪਾਂ ਦੀ ਵਿਆਖਿਆ ਕਰੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਿੰਟ ਦੀ। ਪ੍ਰਿੰਟ ਕਮਾਂਡ ਦੀ ਵਰਤੋਂ ਡਾਕੂਮੈਂਟ ਨੂੰ ਪ੍ਰਿੰਟ ਕਰਨ ਲਈ ਕੀਤੀ ਜਾਂਦੀ ਹੈ। ਮਤਲਬ ਕਿ ਜੇਕਰ ਤੁਸੀਂ ਕਿਸੇ ਦਸਤਾਵੇਜ਼ ਨੂੰ ਕਾਗਜ਼ ਉੱਤੇ ਪ੍ਰਿੰਟ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਪ੍ਰਿੰਟ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਸ਼ਾਰਟਕਟ ਕੀ ਕੰਟਰੋਲ ਪੀ ਹੁੰਦੀ ਹੈ। ਮਤਲਬ ਤੁਸੀਂ ਕੰਟਰੋਲ ਪੀ ਬਟਨ ਦਬਾ ਕੇ ਵੀ ਪ੍ਰਿੰਟਿੰਗ ਕਰ ਸਕਦੇ ਹੋ, ਤੇ ਜੇਕਰ ਨਹੀਂ ਕਰਨਾ ਚਾਹੁੰਦੇ ਤਾਂ ਫਾਈਲ ਮੈਨੂ ਤੇ ਜਾ ਕੇ ਉਹ 'ਚ ਪ੍ਰਿੰਟ ਕਮਾਂਡ ਹੁੰਦੀ ਹੈ, ਉਹਦੇ ਨਾਲ ਵੀ ਪ੍ਰਿੰਟਿੰਗ ਕਰ ਸਕਦੇ ਹੋ। ਨੈਕਸਟ ਹੈ print preview. Print preview command ਇਹ ਦੱਸਦੀ ਹੈ ਕਿ ਡਾਕੂਮੈਂਟ ਪ੍ਰਿੰਟ ਹੋਣ ਤੋਂ ਬਾਅਦ ਕਿਵੇਂ ਦਿਖੇਗਾ। ਮਤਲਬ ਕਿ ਜਦੋਂ ਪ੍ਰਿੰਟਿੰਗ ਲੈਣੀ ਹੈ ਤੇ ਦੇਖ ਸਕਦੇ ਹੋ ਕਿ ਉਹਦਾ ਪ੍ਰੀਵਿਊ ਕਿੱਦਾਂ ਦਾ ਨਜ਼ਰ ਆਵੇਗਾ। ਜਿੱਦਾਂ ਦਾ ਪ੍ਰੀਵਿਊ ਨਜ਼ਰ ਆਵੇਗਾ, ਉੱਦਾਂ ਦੀ ਪ੍ਰਿੰਟਿੰਗ ਪ੍ਰਿੰਟ ਹੋਣ ਤੋਂ ਬਾਅਦ ਕਾਗਜ਼ ਤੇ ਨਜ਼ਰ ਆਵੇਗੀ। ਇਸ ਦੀ ਸ਼ਾਰਟਕਟ ਕੀ ਕੰਟਰੋਲ ਜਮਾ ਐਫ ਟੂ ਹੁੰਦੀ ਹੈ। ਤੇ ਜੇਕਰ ਤੁਸੀਂ ਫਾਈਲ ਮੈਨੂ ਤੇ ਕਲਿੱਕ ਕਰਦੇ ਹੋ ਤਾਂ ਉਹਦੇ 'ਚ ਵੀ ਤੁਹਾਨੂੰ ਪ੍ਰਿੰਟ ਪ੍ਰੀਵਿਊ ਦਾ ਆਪਸ਼ਨ ਨਜ਼ਰ ਆ ਜਾਵੇਗਾ। ਇਹ ਤੁਹਾਨੂੰ ਦੋਨੋਂ ਬਾਰੇ ਦੱਸਣਾ ਕਿ ਇਹਦੀ ਸਕਰੀਨ ਕਿੱਦਾਂ ਨਜ਼ਰ ਆਉਂਦੀ ਹੈ। ਜਿਹੜੇ ਪ੍ਰਿੰਟ ਕਮਾਂਡ ਹੈ ਉਹਦੇ ਲਈ ਕੀ ਹੁੰਦਾ ਹੈ ਕਿ ਜਿੱਦਾਂ ਹੀ ਅਸੀਂ ਕੰਟਰੋਲ ਪੀ ਪ੍ਰੈਸ ਕਰਾਂਗੇ, ਇੱਦਾਂ ਪ੍ਰਿੰਟ ਬਟਨ ਲਿਖਿਆ ਆ ਰਿਹਾ। ਅਸੀਂ ਪ੍ਰਿੰਟ ਬਟਨ ਤੇ ਜਿੱਦਾਂ ਹੀ ਕਲਿੱਕ ਕਰਾਂਗੇ ਤੇ ਜਿਹੜਾ ਡਾਕੂਮੈਂਟ ਹੈ ਉਹ ਕਾਗਜ਼ ਤੇ ਪ੍ਰਿੰਟ ਹੋ ਕੇ ਆ ਜਾਵੇਗਾ। ਬਾਕੀ ਇੱਥੇ ਕਾਪੀਜ਼ ਵਨ ਲਿਖਿਆ, ਮਤਲਬ ਕਿ ਇੱਕ ਕਾਪੀ ਪ੍ਰਿੰਟ ਹੋ ਜਾਏਗੀ। ਬਾਕੀ ਪ੍ਰਿੰਟ ਨਾਲ ਰਿਲੇਟਡ ਸੈਟਿੰਗਸ ਹੈਗੀਆਂ, ਉਹਨਾਂ ਨੂੰ ਤੁਸੀਂ ਆਪਣੇ ਅਕੋਰਡਿੰਗਲੀ ਸੈੱਟ ਕਰ ਸਕਦੇ ਹੋ ਕਿ ਤੁਸੀਂ ਪੋਰਟਰੇਟ ਪ੍ਰਿੰਟਿੰਗ ਲੈਣੀ ਹੈ, ਲੈਂਡਸਕੇਪ ਲੈਣੀ ਹੈ, ਪੇਜ ਕਿਹੜਾ ਸੈੱਟ ਕਰਨਾ ਹੈ, ਲੈਟਰ ਕਰਨਾ ਹੈ, ਏ ਫੋਰ ਕਰਨਾ ਹੈ, ਲੀਗਲ ਕਰਨਾ ਹੈ, ਕਿਹੜਾ ਕਰਨਾ ਹੈ। ਇੱਥੇ ਪ੍ਰਿੰਟ ਆਲ ਪੇਜਿਸ ਕੀ ਹੈ, ਜਿੰਨੇ ਵੀ ਪੇਜ ਡਾਕੂਮੈਂਟ 'ਚ ਹੋਣਗੇ ਉਹ ਸਾਰੇ ਪ੍ਰਿੰਟ ਹੋ ਜਾਣਗੇ। ਜੇਕਰ ਕਰੰਟ ਪੇਜ ਕਰੋਗੇ ਤੇ ਕਰੰਟ ਪੇਜ ਆ ਜਾਏਗਾ। ਜਿਹੜਾ ਰਾਈਟ ਸਾਈਡ ਤੇ ਨਜ਼ਰ ਆ ਰਿਹਾ, ਇਸ ਨੂੰ ਬੋਲਦੇ ਆ ਪ੍ਰਿੰਟ ਪ੍ਰੀਵਿਊ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪ੍ਰਿੰਟ ਪ੍ਰੀਵਿਊ ਤਾਂ ਨਜ਼ਰ ਆ ਰਿਹਾ ਹੈ ਕਿ ਜਦ ਡਾਕੂਮੈਂਟ ਪ੍ਰਿੰਟ ਹੋਵੇਗਾ ਇਸ ਤਰ੍ਹਾਂ ਨਜ਼ਰ ਆਏਗਾ। ਟੌਪ ਤੋਂ ਇੰਨੀ ਸਪੇਸ ਛੋੜੇਗਾ, ਬੋਟਮ ਤੋਂ ਇੰਨੀ, ਲੈਫਟ ਤੋਂ ਇੰਨੀ ਤੇ ਰਾਈਟ ਤੋਂ ਇੰਨੀ। ਤੇ ਇਹ ਤੁਹਾਡੀ ਜਿਹੜੀ ਰਾਈਟ ਸਾਈਡ ਤੇ ਨਜ਼ਰ ਆ ਰਹੀ ਹੈ ਪ੍ਰਿੰਟ ਪ੍ਰੀਵਿਊ ਕਮਾਂਡ ਹੈ, ਤੇ ਜਿਹੜੇ ਲੈਫਟ ਸਾਈਡ ਤੇ ਨਜ਼ਰ ਆ ਰਿਹਾ ਇਹ ਪ੍ਰਿੰਟ ਕਮਾਂਡ ਨਾਲ ਰਿਲੇਟਡ ਕਮਾਂਡਸ ਨੇ। ਚੌਥਾ ਪ੍ਰਸ਼ਨ ਹੈ, ਐਕਸਲ ਵਿੱਚ ਜਾਂ ਐਮ ਐਸ ਐਕਸਲ ਵਿੱਚ ਫਾਰਮੂਲੇ ਕੀ ਹੁੰਦੇ ਹਨ? ਐਮ ਐਸ ਐਕਸਲ ਵਿੱਚ ਕਿਸੇ ਗਣਿਤਕ ਸਮੱਸਿਆ ਨੂੰ ਹੱਲ ਕਰਨ ਲਈ ਫਾਰਮੂਲੇ ਦੀ ਵਰਤੋਂ ਹੁੰਦੀ ਹੈ। ਮਤਲਬ ਕਿ ਜੇਕਰ ਐਮ ਐਸ ਐਕਸਲ 'ਚ ਤੁਸੀਂ ਕੋਈ ਕੈਲਕੂਲੇਸ਼ਨ ਕਰਨੀ ਹੈ ਤੇ ਉਹਦੇ ਲਈ ਐਮ ਐਸ ਐਕਸਲ ਦੀ ਵਰਤੋਂ ਹੁੰਦੀ ਹੈ, ਮਤਲਬ ਕਿ ਫਾਰਮੂਲੇ ਦੀ ਵਰਤੋਂ ਹੁੰਦੀ ਹੈ। ਫਾਰਮੂਲਾ ਬਰਾਬਰ ਹੈ ਚਿੰਨ੍ਹ ਤੋਂ ਸ਼ੁਰੂ ਹੁੰਦਾ ਹੈ, ਮਤਲਬ ਕਿ ਇਹਦੇ ਲਈ ਇਕੁਅਲ ਟੂ the symbol use ਹੁੰਦਾ ਹੈ। ਫਾਰਮੂਲੇ ਵਿੱਚ ਅਸੀਂ ਪਲੱਸ, ਮਾਈਨਸ, ਮਲਟੀਪਲਾਈ ਤੇ ਡਿਵੀਜ਼ਨ ਆਪਰੇਟਰ ਦੀ ਵਰਤੋਂ ਕਰਦੇ ਹਾਂ। ਮਤਲਬ ਪਲੱਸ ਮਤਲਬ ਐਡ, ਮਾਈਨਸ ਮਤਲਬ ਸਬਟ੍ਰੈਕਸ਼ਨ, ਸਟਾਰ ਮਤਲਬ ਮਲਟੀਪਲਾਈ ਤੇ ਸਲੈਸ਼ ਮਤਲਬ ਡਿਵੀਜ਼ਨ। ਜਿੱਦਾਂ ਮੰਨ ਲਓ ਲਿਖਿਆ ਮੈਂ ਇਕੁਅਲ ਟੂ ਚਾਰ ਜਮਾ ਛੇ ਜਮਾ ਦੋ, ਇਹਦਾ ਮਤਲਬ ਇਹ ਹੈ ਕਿ ਇਕੁਅਲ ਟੂ ਆਪਰੇਟਰ ਹੈਗਾ ਜਿਹਦੇ ਨਾਲ ਫਾਰਮੂਲਾ ਸ਼ੁਰੂ ਹੁੰਦਾ ਹੈ। ਚਾਰ, ਛੇ ਤੇ ਦੋ ਸਾਡੀ ਵੈਲਿਊਜ਼ ਹੈ ਤੇ ਇਹ ਤਿੰਨਾਂ ਨੂੰ ਪਲੱਸ ਕਰਕੇ ਆਨਸਰ ਕਿੰਨਾ ਦੇ ਰਿਹਾ? ਬਾਰਾਂ। ਤੇ ਇਹ ਤੁਹਾਡਾ ਕੀ ਹੋ ਗਿਆ? ਫਾਰਮੂਲਾ। ਤੇ ਫਾਰਮੂਲਾ ਨੂੰ ਬ੍ਰੈਕਟ ਦੇ ਬਾਹਰ ਵੀ ਲਿਖ ਸਕਦੇ ਹੋ, ਬ੍ਰੈਕਟ ਦੇ ਅੰਦਰ ਵੀ ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਪੰਜਵਾਂ ਪ੍ਰਸ਼ਨ ਹੈ, ਤੁਸੀਂ ਐਮ ਐਸ ਐਕਸਲ ਵਿੱਚ ਲਈ ਫਾਰਮੂਲਾ ਬਾਰ ਬਾਰੇ ਕੀ ਜਾਣਦੇ ਹੋ? ਕਿ ਐਕਸਲ 'ਚ ਫਾਰਮੂਲਾ ਬਾਰ ਕੀ ਹੁੰਦੇ ਹੈ?
ਫਾਰਮੂਲਾ ਬਾਰ ਰਿਬਨ ਦੇ ਹੇਠਾਂ ਨਜ਼ਰ ਆਉਂਦੀ ਹੈ। ਫਾਰਮੂਲਾ ਬਾਰ ਦੇ ਦੋ ਭਾਗ ਹੁੰਦੇ ਹਨ, ਖੱਬਾ ਭਾਗ ਅਤੇ ਸੱਜਾ ਭਾਗ। ਖੱਬੇ ਭਾਗ ਵਿੱਚ ਐਕਟਿਵ ਸੈੱਲ ਦਾ ਐਡਰੈਸ ਨਜ਼ਰ ਆਉਂਦਾ ਹੈ ਅਤੇ ਸੱਜੇ ਭਾਗ ਵਿੱਚ ਐਕਟਿਵ ਸੈੱਲ ਵਿੱਚ ਲਿਖਿਆ ਡਾਟਾ ਜਾਂ ਫਾਰਮੂਲਾ ਨਜ਼ਰ ਆਉਂਦਾ ਹੈ। ਹੁਣ ਅਸੀਂ ਇੱਕ ਡਾਇਗਰਾਮ ਨਾਲ ਸਮਝਦੇ ਹਾਂ। ਜਦੋਂ ਅਸੀਂ ਐਮ ਐਸ ਐਕਸਲ 'ਚ ਕੰਮ ਕਰਦੇ ਹਾਂ ਤੇ ਇਹ ਜਿਹੜੀ ਲੌਂਗ ਵਾਈਟ ਕਲਰ ਦੀ ਬਾਰ ਨਜ਼ਰ ਆ ਰਹੀ ਹੈ, ਇਸ ਨੂੰ ਬੋਲਦੇ ਫਾਰਮੂਲਾ ਬਾਰ, ਤੇ ਇਹ ਜਿਹੜੀ ਪੂਰੀ ਉੱਪਰ ਆਪਸ਼ਨ ਨਜ਼ਰ ਆ ਰਹੀ, ਇਸ ਨੂੰ ਬੋਲਦੇ ਰਿਬਨ। ਤੁਹਾਨੂੰ ਦੱਸਿਆ ਕਿ ਇਹ ਰਿਬਨ ਦੇ ਹੇਠਾਂ ਨਜ਼ਰ ਆਉਂਦੀ ਹੈ ਤੇ ਨਾਲ ਹੀ ਤੁਹਾਨੂੰ ਦੱਸਿਆ ਕਿ ਇਹਦੇ ਦੋ ਪਾਰਟ ਹੁੰਦੇ ਨੇ, ਖੱਬਾ ਤੇ ਸੱਜਾ। ਹੁਣ ਖੱਬੇ ਪਾਰਟ ਵਿੱਚ ਬੀ ਟੂ ਲਿਖਿਆ ਆ ਰਿਹਾ। ਬੀ ਟੂ ਦਾ ਮਤਲਬ ਕਿ ਸਾਡਾ ਐਕਟਿਵ ਸੈੱਲ ਕਿਹੜਾ ਹੈ, ਬੀ ਦੇ ਨੀਚੇ ਤੇ ਟੂ ਦੇ ਸਾਹਮਣੇ, ਤੇ ਇੱਥੇ ਵੈਲਿਊ ਕੀ ਪਈ ਹੈ? ਅਠੱਤਰ। ਤੇ ਇਹ ਕਿੱਥੇ ਨਜ਼ਰ ਆ ਰਹੀ ਹੈ? ਫਾਰਮੂਲਾ ਬਾਰ 'ਚ। ਤੇ ਆਪਾਂ ਕਹਿ ਸਕਦੇ ਹਾਂ ਜਿਹੜੀ ਫਾਰਮੂਲਾ ਬਾਰ ਹੈ, ਇਹ ਜਾਂ ਤੇ ਵੈਲਿਊ ਐਕਟਿਵ ਸੈੱਲ ਦੀ ਸ਼ੋ ਕਰਦੀ ਹੈ ਤੇ ਜਾਂ ਜਿਹੜਾ ਤੁਸੀਂ ਫਾਰਮੂਲਾ ਲਗਾਇਆ ਹੈ। ਛੇਵਾਂ ਪ੍ਰਸ਼ਨ ਹੈ, ਮਾਰਜਨਸ ਕੀ ਹਨ? ਇਸ ਨੂੰ ਹਾਸ਼ੀਆ ਵੀ ਕਿਹਾ ਜਾਂਦਾ ਹੈ। ਇਹ ਦਸਤਾਵੇਜ਼ ਵਿੱਚ ਆਬਜੈਕਟ ਅਤੇ ਪੇਜ ਦੀ ਹੱਦ ਵਿਚਕਾਰਲੀ ਦੂਰੀ ਹੁੰਦੀ ਹੈ। ਮਾਰਜਨ ਇਹ ਦੱਸਦਾ ਹੈ ਕਿ ਕਿਸੇ ਪੇਜ ਦੇ ਚਾਰੇ ਪਾਸੇ ਕਿੰਨੀ ਥਾਂ ਖਾਲੀ ਹੈ। ਇਸ ਨੂੰ ਇੰਚ ਜਾਂ ਸੈਂਟੀਮੀਟਰ ਵਿੱਚ ਮਾਪਿਆ ਜਾਂਦਾ ਹੈ। ਮਾਰਜਨ ਚਾਰ ਕਿਸਮ ਦੇ ਹੁੰਦੇ ਹਨ: ਟੌਪ ਮਾਰਜਨ, ਖੱਬਾ ਮਾਰਜਨ, ਸੱਜਾ ਮਾਰਜਨ ਤੇ ਹੇਠਾਂ ਮਾਰਜਨ। ਜਿੱਦਾਂ ਦੇਖੋ ਕਿ ਕੋਈ ਮੰਨ ਲਓ ਪੇਜ ਹੈ, ਪੇਜ ਦੇ ਉੱਪਰੋਂ ਪਾਸੇ ਜਿਹੜੀ ਆਪਾਂ ਜਗ੍ਹਾ ਛੱਡਦੇ ਹਾਂ ਉਸ ਨੂੰ ਬੋਲਦੇ ਟੌਪ ਮਾਰਜਨ, ਖੱਬੇ ਸਾਈਡ ਜਿਹੜੀ ਛੱਡਦੇ ਹਾਂ ਖੱਬਾ ਮਾਰਜਨ, ਰਾਈਟ ਸਾਈਡ ਤੋਂ ਰਾਈਟ ਮਾਰਜਨ, ਸੱਜਾ ਮਾਰਜਨ, ਤੇ ਥੱਲੋਂ ਜਿਹੜੀ ਜਗ੍ਹਾ ਛੱਡਦੇ ਉਸ ਨੂੰ ਬੋਲਦੇ ਆ ਬਾਟਮ ਮਾਰਜਨ। ਤੇ ਇਹ ਕਹਿ ਸਕਦੇ ਹਾਂ ਕਿ ਮਾਰਜਨ ਦਾ ਅਰਥ ਹੈ ਕਿ ਜਦੋਂ ਅਸੀਂ ਕਿਸੇ ਪੇਜ ਤੋਂ ਚਾਰੋਂ ਥਾਵਾਂ ਤੋਂ ਜਿਹੜੀ ਖਾਲੀ ਜਗ੍ਹਾ ਛੱਡਦੇ ਹਾਂ ਉਸ ਨੂੰ ਮਾਰਜਨ ਕਿਹਾ ਜਾਂਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਵੱਡੇ ਉੱਤਰਾਂ ਵਾਲੇ ਪ੍ਰਸ਼ਨਾਂ ਦੀ। ਤੇ ਪਹਿਲਾ ਪ੍ਰਸ਼ਨ ਹੈ, ਵਰਡ ਪ੍ਰੋਸੈਸਰ ਕੀ ਹਨ, ਉਹਨਾਂ ਦੀ ਵਰਤੋਂ ਬਾਰੇ ਦੱਸੋ। ਵਰਡ ਪ੍ਰੋਸੈਸਰ ਇੱਕ ਐਪਲੀਕੇਸ਼ਨ ਸੌਫਟਵੇਅਰ ਹੈ। ਇਸ ਦੀ ਵਰਤੋਂ ਵੱਖ-ਵੱਖ ਕਿਸਮ ਦੇ ਦਸਤਾਵੇਜ਼ ਤਿਆਰ ਕਰਨ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਵਰਡਪੈਡ ਅਤੇ ਐਮ ਐਸ ਵਰਡ। ਮਤਲਬ ਜਦੋਂ ਅਸੀਂ ਐਮ ਐਸ ਵਰਡ 'ਚ ਕੰਮ ਕਰਦੇ ਹਾਂ ਤਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਐਮ ਐਸ ਵਰਡ ਹੈ ਉਹ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਮਤਲਬ ਇਹਦੇ ਅੰਦਰ ਅਸੀਂ ਡਾਕੂਮੈਂਟ ਤਿਆਰ ਕਰ ਸਕਦੇ ਹਾਂ ਜਾਂ ਜਿਸ ਨੂੰ ਕਹਿੰਦੇ ਆ ਦਸਤਾਵੇਜ਼। ਤੇ ਜਿਹੜਾ ਦਸਤਾਵੇਜ਼ ਹੈ ਉਹਦੇ 'ਚ ਆਪਾਂ ਕੋਈ ਲੈਟਰ ਟਾਈਪ ਕਰ ਸਕਦੇ ਹਾਂ, ਕੋਈ ਟੇਬਲ ਬਣਾ ਸਕਦੇ ਹਾਂ, ਫੋਟੋਜ਼ ਵਗੈਰਾ ਵੀ ਇਨਸਰਟ ਕਰ ਸਕਦੇ ਹਾਂ, ਚਾਰਟ ਅਤੇ ਗ੍ਰਾਫ ਵੀ ਲਗਾ ਸਕਦੇ ਹਾਂ। ਹੁਣ ਅਸੀਂ ਦੇਖਦੇ ਹਾਂ ਕਿ ਵਰਡ ਪ੍ਰੋਸੈਸਰ ਦੀ ਵਰਤੋਂ ਕਿਹੜੇ-ਕਿਹੜੇ ਕੰਮਾਂ ਲਈ ਕੀਤੀ ਜਾ ਸਕਦੀ ਹੈ। ਨੰਬਰ ਇੱਕ, ਵਰਡ ਪ੍ਰੋਸੈਸਰ ਦੀ ਵਰਤੋਂ ਦਸਤਾਵੇਜ਼ ਜਾਂ ਚਿੱਠੀ ਪੱਤਰ ਬਣਾਉਣ ਲਈ ਕੀਤੀ ਜਾਂਦੀ ਹੈ। ਮਤਲਬ ਜੇਕਰ ਕੋਈ ਡਾਕੂਮੈਂਟ ਬਣਾਉਣਾ ਹੈ ਜਾਂ ਕੋਈ ਲੈਟਰ ਟਾਈਪ ਕਰਨੀ ਹੈ, ਉਹ ਤੁਸੀਂ ਆਸਾਨੀ ਨਾਲ ਵਰਡ ਪ੍ਰੋਸੈਸਰ 'ਚ ਟਾਈਪ ਕਰ ਸਕਦੇ ਹੋ। ਤੇ ਇਹਦਾ ਫਾਇਦਾ ਕੀ ਹੈ ਕਿ ਜੇਕਰ ਤੁਸੀਂ ਇੱਕ ਵਾਰੀ ਕੋਈ ਲੈਟਰ ਟਾਈਪ ਕਰ ਲਓ, ਉਹਨੂੰ ਸੇਵ ਕਰਕੇ ਰੱਖ ਸਕਦੇ ਹੋ ਤੇ ਜੇਕਰ ਕੋਈ ਚੇਂਜ ਹੈ ਉਹ ਤੁਸੀਂ ਆਸਾਨੀ ਨਾਲ ਵੀ ਬਾਅਦ ਵਿੱਚ ਕਰ ਸਕਦੇ ਹੋ।
ਨੰਬਰ ਦੋ, ਵਰਡ ਪ੍ਰੋਸੈਸਰ ਦੀ ਮਦਦ ਨਾਲ ਅਸੀਂ ਦਸਤਾਵੇਜ਼ ਨੂੰ ਐਡਿਟ ਵੀ ਕਰ ਸਕਦੇ ਹਾਂ। ਮਤਲਬ ਕਿ ਜੇਕਰ ਕੋਈ ਦਸਤਾਵੇਜ਼ ਬਣਾਇਆ ਹੈ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਬਣ ਗਿਆ ਤਾਂ ਉਹਦੇ 'ਚ ਤੁਸੀਂ ਬਦਲਾਵ ਨਹੀਂ ਕਰ ਸਕਦੇ। ਅਸੀਂ ਉਹਦੇ 'ਚ ਬਦਲਾਵ ਵੀ ਕਰ ਸਕਦੇ ਹਾਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ, ਜਦੋਂ ਉਹਦੀ ਜ਼ਰੂਰਤ ਹੋਵੇ। ਨੰਬਰ ਤਿੰਨ, ਵਰਡ ਪ੍ਰੋਸੈਸਰ ਦੀ ਮਦਦ ਨਾਲ ਅਸੀਂ ਦਸਤਾਵੇਜ਼ ਨੂੰ ਫਾਰਮੈਟ ਵੀ ਕਰ ਸਕਦੇ ਹਾਂ। ਫਾਰਮੈਟਿੰਗ ਬਾਰੇ ਤੁਹਾਨੂੰ ਦੁਬਾਰਾ ਦੱਸਣਾ ਚਾਹਾਂਗਾ ਕਿ ਫਾਰਮੈਟ ਦਾ ਮਤਲਬ ਹੈ ਕਿ ਜੇਕਰ ਤੁਸੀਂ ਕੋਈ ਦਸਤਾਵੇਜ਼ ਟਾਈਪ ਕੀਤਾ ਹੈ, ਉਹਦੇ ਅੰਦਰ ਜੋ ਟੈਕਸਟ ਲਿਖਿਆ ਹੈ ਉਹਦਾ ਕਲਰ ਚੇਂਜ ਕਰਨਾ ਹੈ, ਉਹਦਾ ਫੌਂਟ ਸਟਾਈਲ ਚੇਂਜ ਕਰਨਾ ਹੈ, ਉਹਨੂੰ ਬੋਲਡ, ਇਟੈਲਿਕ, ਅੰਡਰਲਾਈਨ ਕਰਨਾ ਜਾਂ ਉਹਦੀ ਅਲਾਈਨਮੈਂਟ ਚੇਂਜ ਕਰਨੀ ਹੈ, ਉਹ ਵੀ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਨੰਬਰ ਚਾਰ, ਵਰਡ ਪ੍ਰੋਸੈਸਰ ਦੀ ਮਦਦ ਨਾਲ ਅਸੀਂ ਦਸਤਾਵੇਜ਼ ਨੂੰ ਪੇਪਰ ਤੇ ਪ੍ਰਿੰਟ ਵੀ ਕਰ ਸਕਦੇ ਹਾਂ। ਮਤਲਬ ਜੇਕਰ ਕੋਈ ਦਸਤਾਵੇਜ਼ ਬਣਾਇਆ ਹੈ, ਡਾਕੂਮੈਂਟ ਬਣਾਇਆ ਹੈ, ਉਸ ਨੂੰ ਅਸੀਂ ਕਾਗਜ਼ ਤੇ ਵੀ ਪ੍ਰਿੰਟ ਕਰ ਸਕਦੇ ਹਾਂ ਜੇਕਰ ਸਾਡੇ ਕੰਪਿਊਟਰ ਨਾਲ ਪ੍ਰਿੰਟਰ ਅਟੈਚ ਹੈ। ਨੰਬਰ ਪੰਜ, ਵਰਡ ਪ੍ਰੋਸੈਸਰ ਦੀ ਮਦਦ ਨਾਲ ਅਸੀਂ ਦਸਤਾਵੇਜ਼ ਵਿੱਚ ਸਪੈਲਿੰਗ ਅਤੇ ਗ੍ਰਾਮਰ ਵੀ ਚੈੱਕ ਕਰ ਸਕਦੇ ਹਾਂ। ਮਤਲਬ ਕਿ ਐਮ ਐਸ ਵਰਡ ਸਾਨੂੰ ਇਹ ਵੀ ਸਹੂਲਤ ਪ੍ਰਦਾਨ ਕਰਦਾ ਹੈ ਕਿ ਜੇਕਰ ਅਸੀਂ ਕੋਈ ਲੈਟਰ ਟਾਈਪ ਕੀਤੀ ਹੈ, ਉਹਦੇ ਵਿੱਚ ਸਪੈਲਿੰਗ ਮਿਸਟੇਕ ਹੈ ਜਾਂ ਗ੍ਰਾਮੈਟੀਕਲ ਐਰਰ ਹੈ, ਤੇ ਐਮ ਐਸ ਵਰਡ ਉਹ ਵੀ ਦੱਸ ਦਿੰਦਾ ਹੈ ਕਿ ਜੇਕਰ ਕੋਈ ਸਪੈਲਿੰਗ ਗਲਤ ਹੈ, ਉਹਦੇ ਨੀਚੇ ਰੈੱਡ ਕਲਰ ਦੀ ਲਾਈਨ ਲਗਾ ਦਿੰਦਾ ਹੈ, ਤੇ ਜੇਕਰ ਗ੍ਰਾਮਰ ਗਲਤ ਹੈ ਤੇ ਗ੍ਰੀਨ ਕਲਰ ਦੀ ਵੇਵੀ ਲਾਈਨ ਨਜ਼ਰ ਆਉਂਦੀ ਹੈ, ਜਿਹਦੇ ਨਾਲ ਯੂਜ਼ਰ ਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਸ਼ਬਦ ਗਲਤ ਹੈਗੇ ਹੈ ਜਾਂ ਕਿਹੜੀ ਗ੍ਰਾਮੈਟੀਕਲ ਮਿਸਟੇਕ ਹੈ। ਤੇ ਨੰਬਰ ਛੇ ਹੈ, ਵਰਡ ਪ੍ਰੋਸੈਸਰ ਦੀ ਮਦਦ ਨਾਲ ਅਸੀਂ ਟੈਕਸਟ ਜਾਂ ਆਬਜੈਕਟਸ ਨੂੰ ਮੂਵ ਜਾਂ ਕਾਪੀ ਵੀ ਕਰ ਸਕਦੇ ਹਾਂ। ਮਤਲਬ ਕਿ ਜੇਕਰ ਤੁਸੀਂ ਐਮ ਐਸ ਵਰਡ 'ਚ ਜਾਂ ਵਰਡ ਪ੍ਰੋਸੈਸਰ ਕੋਈ ਟੈਕਸਟ ਟਾਈਪ ਕੀਤਾ ਜਾਂ ਕੋਈ ਫੋਟੋਆਂ ਲਗਾਈਆਂ ਜਾਂ ਕੋਈ ਆਬਜੈਕਟ ਲਗਾਏ ਹੈ, ਅਸੀਂ ਉਹਨਾਂ ਨੂੰ ਆਸਾਨੀ ਨਾਲ ਕੱਟ ਤੇ ਕਾਪੀ ਵੀ ਕਰ ਸਕਦੇ ਹਾਂ, ਤੇ ਉਹਦੇ ਲਈ ਕੱਟ, ਕਾਪੀ ਅਤੇ ਪੇਸਟ ਕਮਾਂਡ ਦੀ ਵਰਤੋਂ ਹੁੰਦੀ ਹੈ। ਨੰਬਰ ਦੋ ਹੈ, ਐਮ ਐਸ ਵਰਡ ਵਿੱਚ ਪ੍ਰੂਫਿੰਗ ਵਿਕਲਪਾਂ ਦਾ ਵਰਣਨ ਕਰੋ। ਐਮ ਐਸ ਵਰਡ ਹਰ ਸੰਭਾਵਿਤ ਗਲਤੀ ਨੂੰ ਹਾਈਲਾਈਟ ਕਰਨ ਲਈ ਸਾਡੇ ਦਸਤਾਵੇਜ਼ ਦਾ ਪ੍ਰੂਫ ਵੀ ਚੈੱਕ ਕਰ ਸਕਦਾ ਹੈ। ਉਦਾਹਰਨ ਵਜੋਂ ਸਾਡੇ ਡਾਕੂਮੈਂਟ ਵਿੱਚ ਗਲਤ ਤਰੀਕੇ ਨਾਲ ਕੋਮੇ ਦੀ ਵਰਤੋਂ ਜਾਂ ਗਲਤ ਸ਼ਬਦ ਜੋੜ ਆਦਿ ਨੂੰ ਪ੍ਰੂਫਿੰਗ ਆਪਸ਼ਨਾਂ ਦੀ ਮਦਦ ਨਾਲ ਠੀਕ ਕੀਤਾ ਜਾ ਸਕਦਾ ਹੈ। ਮਤਲਬ ਕਿ ਐਮ ਐਸ ਵਰਡ 'ਚ ਮੰਨ ਲਓ ਟਾਈਪਿੰਗ ਕਰ ਰਹੇ ਹੋ ਤੁਸੀਂ, ਕੋਈ ਕੋਮਾ ਗਲਤ ਲਗਾ ਦਿੱਤਾ ਹੈ ਜਾਂ ਕੋਈ ਸ਼ਬਦ ਜੋੜ ਗਲਤ ਹੈ, ਤੇ ਐਮ ਐਸ ਵਰਡ ਦੇ ਅੰਦਰ ਫੀਚਰ ਹੁੰਦਾ ਹੈ ਜਾਂ ਵਿਸ਼ੇਸ਼ਤਾ ਹੁੰਦੀ ਹੈ ਕਿ ਸਾਨੂੰ ਪਤਾ ਲੱਗ ਸਕਦਾ ਕਿ ਕਿਹੜੇ ਸ਼ਬਦ ਗਲਤ ਹੈ, ਤੇ ਸਾਨੂੰ ਨਾਲ ਨਾਲ ਸੁਜੈਸਟ ਵੀ ਕਰ ਸਕਦਾ ਕਿ ਕਿਹੜਾ ਵਰਡ ਅਸੀਂ ਵਰਤ ਸਕਦੇ ਹਾਂ। ਐਮ ਐਸ ਵਰਡ ਵਿੱਚ ਪ੍ਰੂਫ ਰੀਡਿੰਗ ਦੇ ਦੋ ਤਰੀਕੇ ਹਨ। ਉਹ ਕਿਹੜੇ ਕਿਹੜੇ ਨੇ? ਆਟੋ ਕਰੈਕਟ ਤੇ ਦੂਸਰਾ ਸਪੈਲਿੰਗ ਅਤੇ ਗ੍ਰਾਮਰ। ਤੇ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਆਟੋ ਕਰੈਕਟ ਦੀ। ਇਸ ਆਪਸ਼ਨ ਦੀ ਮਦਦ ਨਾਲ ਅਸੀਂ ਐਮ ਐਸ ਵਰਡ ਵਿੱਚ ਟੈਕਸਟ ਟਾਈਪ ਕਰਦੇ ਸਮੇਂ ਕਿਸੇ ਗਲਤ ਸ਼ਬਦ ਨੂੰ ਟਾਈਪ ਕਰਨ ਨੂੰ ਆਟੋਮੈਟਿਕਲੀ ਉਸਦੇ ਸਹੀ ਸ਼ਬਦ ਨਾਲ ਤਬਦੀਲ ਕਰ ਸਕਦੇ ਹਾਂ। ਮਤਲਬ ਕਿ ਮੰਨ ਲਓ ਆਪਾਂ ਕੋਈ ਗਲਤ ਸ਼ਬਦ ਟਾਈਪ ਕਰ ਦਿੱਤਾ ਹੈ ਤੇ ਐਮ ਐਸ ਵਰਡ ਉਹਨੂੰ ਆਟੋਮੈਟਿਕਲੀ ਸਹੀ ਕਰ ਦਿੰਦਾ, ਜਾਂ ਅਸੀਂ ਖੁਦ ਵੀ ਕਰ ਸਕਦੇ ਹਾਂ। ਇਸ ਲਈ ਆਟੋ ਕਰੈਕਟ ਆਪਸ਼ਨ ਅਵੇਲੇਬਲ ਹੁੰਦਾ। ਜਿੱਦਾਂ ਮੰਨ ਲਓ ਮੈਂ ਵਰਡ ਲਿਖਿਆ ਐਕਚੁਅਲੀ, ਲੇਕਿਨ ਐਕਚੁਅਲ ਦੀ ਸਪੈਲਿੰਗ ਗਲਤ ਲਿਖੀ ਹੈ, ਮੈਂ ਲਿਖਿਆ A C two U A L Y L, ਤੇ ਜਦ ਕਿ ਜਦੋਂ ਆਪਾਂ ਜਿੱਦਾਂ ਸਪੇਸ ਬਾਰ ਦਬਾਵਾਂਗੇ ਤਾਂ ਉਹਨੇ ਐਕਚੁਅਲ ਸਪੈਲਿੰਗ ਠੀਕ ਕਰ ਦੇਣੀ ਹੈ। ਜਿਹੜੀ ਆਟੋ ਕਰੈਕਟ ਕਮਾਂਡ ਹੈ, ਆ ਫਾਈਲ ਮੈਨੂ ਦੇ ਅੰਦਰ ਆਪਸ਼ਨਸ ਵਾਲੀ ਕਮਾਂਡ ਹੁੰਦੀ ਹੈ, ਤੇ ਆਪਸ਼ਨ ਦੇ ਅੰਦਰ ਇੱਕ ਪ੍ਰੂਫਿੰਗ ਨਾਮ ਦਾ ਆਪਸ਼ਨ ਹੋਏਗਾ, ਉਹਦੇ ਅੰਦਰ ਆਟੋ ਕਰੈਕਟ ਕਮਾਂਡ ਅਵੇਲੇਬਲ ਹੁੰਦੀ ਹੈ। ਕੁਝ ਵਰਡ ਆਲਰੇਡੀ ਇਹ 'ਚ ਟਾਈਪ ਹੁੰਦੇ ਆ ਤੇ ਬਾਕੀ ਅਸੀਂ ਆਪਣੇ ਅਕੋਰਡਿੰਗਲੀ ਵੀ ਉਹਨਾਂ ਨੂੰ ਐਡ ਕਰ ਸਕਦੇ ਹਾਂ ਤੇ ਪੁਰਾਣੇ ਸ਼ਬਦ ਉਹਨਾਂ ਨੂੰ ਡਿਲੀਟ ਕਰ ਸਕਦੇ ਹਾਂ।
ਤੇ ਦੂਸਰੀ ਕਮਾਂਡ ਹੈ ਸਪੈਲਿੰਗ ਅਤੇ ਗ੍ਰਾਮਰ। ਐਮ ਐਸ ਵਰਡ ਸਪੈਲਿੰਗ ਅਤੇ ਗ੍ਰਾਮਰ ਦੀਆਂ ਗਲਤੀਆਂ ਦੀ ਜਾਂਚ ਕਰਨ ਦੀ ਸਹੂਲਤ ਪ੍ਰਦਾਨ ਕਰਦਾ ਹੈ। ਤੁਹਾਨੂੰ ਦੱਸਿਆ ਪਹਿਲੇ ਵੀ ਕਿ ਜੇ ਸਪੈਲਿੰਗ ਗਲਤ ਹੈ ਤੇ ਰੈੱਡ ਕਲਰ ਦੀ ਵੇਵੀ ਲਾਈਨ ਉਸ ਸ਼ਬਦ ਦੇ ਨੀਚੇ ਆ ਜਾਏਗੀ, ਜੇ ਗ੍ਰਾਮਰ ਗਲਤ ਹੈ ਤੇ ਗ੍ਰੀਨ ਕਲਰ ਦੀ ਵੇਵੀ ਲਾਈਨ ਉਸ ਸ਼ਬਦ ਜਾਂ ਲਾਈਨ ਦੇ ਨੀਚੇ ਆ ਜਾਵੇਗੀ। ਇਹ ਸਪੈਲਿੰਗ ਗਲਤੀ ਨੂੰ ਲਾਲ ਵੇਵੀ ਲਾਈਨ ਅਤੇ ਗ੍ਰਾਮਰ ਦੀ ਗਲਤੀ ਨੂੰ ਗ੍ਰੀਨ ਵੇਵੀ ਲਾਈਨ ਨਾਲ ਦਰਸਾਉਂਦਾ ਹੈ। ਇਸ ਦੇ ਲਈ F seven function ਕੀ ਦੀ ਵਰਤੋਂ ਹੁੰਦੀ ਹੈ। ਮਤਲਬ ਕਿ ਜੇਕਰ ਆਪਾਂ ਗਲਤੀ ਚੈੱਕ ਕਰਨੀ ਹੋਵੇ, ਕੀਬੋਰਡ ਤੋਂ F seven ਜਿਹੜੀ ਸ਼ਾਰਟਕਟ ਕੀ ਹੈ ਉਸ ਨੂੰ ਦਬਾ ਕੇ ਗਲਤੀਆਂ ਚੈੱਕ ਕਰ ਸਕਦੇ ਹਾਂ, ਜਾਂ ਆਪਾਂ ਰਾਈਟ ਕਲਿੱਕ ਕਰਕੇ ਵੀ ਗਲਤੀ ਦੇਖ ਸਕਦੇ ਹਾਂ ਕਿ ਸ਼ਬਦ 'ਚ ਗਲਤੀ ਕੀ ਹੈ। ਜਦੋਂ ਅਸੀਂ F seven ਕੀ ਪ੍ਰੈਸ ਕਰਦੇ ਹਾਂ, ਮੰਨ ਲਓ ਕਿ ਆਪਾਂ ਕੋਈ ਸ਼ਬਦ ਟਾਈਪ ਕੀਤਾ ਹੈ, ਇਹ ਥੱਲੇ ਰੈੱਡ ਕਲਰ ਦੀ ਲਾਈਨ ਆਈ ਹੈ, ਇੱਥੇ ਸਪੈਲਿੰਗ ਹੈ I N C L D E। Computer ਨੂੰ ਜਾਂ ਐਮ ਐਸ ਵਰਡ ਨੂੰ ਇਹ ਸ਼ਬਦ ਸਮਝ ਨਹੀਂ ਆਇਆ, ਤੇ ਜਿੱਦਾਂ ਹੀ F seven ਕੀ ਪ੍ਰੈਸ ਕਰਾਂਗੇ, ਇਹਨੇ ਦੱਸਤਾ ਕਿ ਇਹ ਸ਼ਬਦ ਗਲਤ ਹੈ ਤੇ ਨਾਲ ਹੀ ਸੁਜੈਸ਼ਨ ਬਾਕਸ 'ਚ ਦੱਸਤਾ ਕਿ ਇਹਦੇ ਸਹੀ ਸਪੈਲਿੰਗ ਕੀ ਹੈ, ਇਨਕਲੂਡ। ਜਿੱਦਾਂ ਅਸੀਂ ਚੇਂਜ ਤੇ ਕਲਿੱਕ ਕਰਾਂਗੇ, ਇਹ ਸਪੈਲਿੰਗ ਜਿਹੜਾ ਇੱਥੇ ਚੇਂਜ ਹੋ ਜਾਏਗਾ ਤੇ ਉਸ ਤੋਂ ਬਾਅਦ ਉਹ ਨੈਕਸਟ ਉਸ ਸ਼ਬਦ ਤੇ ਕਰਜ਼ਰ ਚਲਾ ਜਾਏਗਾ ਜਿਹੜਾ ਗਲਤ ਹੋਵੇਗਾ, ਤੇ ਲਾਸਟ ਵਿੱਚ ਜਦੋਂ ਸਾਰੇ ਸ਼ਬਦ ਚੇਂਜ ਹੋ ਜਾਣਗੇ ਤੇ ਸਾਡੀ ਫਾਈਲ 'ਚ ਜਿਹੜਾ ਐਰਰ ਹੈ ਉਹ ਬਿਲਕੁਲ ਮੁਕਤ ਹੋ ਜਾਣਗੇ ਤੇ ਫਾਈਲ ਜਿਹੜੀ ਹੈ ਬਿਲਕੁਲ ਕਰੈਕਟ ਹੋ ਜਾਏਗੀ। ਨੰਬਰ ਤਿੰਨ ਹੈ, ਐਕਸਲ ਵਿੱਚ ਉਪਲਬਧ ਪੇਜ ਸੈਟਅਪ ਅਤੇ ਪ੍ਰਿੰਟਿੰਗ ਵਿਕਲਪਾਂ ਦੀ ਵਿਆਖਿਆ ਕਰੋ। ਪੇਜ ਸੈਟਅਪ। ਐਕਸਲ ਵਿੱਚ ਪੇਜ ਸੈਟਅਪ ਰਾਹੀਂ ਅਸੀਂ ਆਪਣੀ ਵਰਕਸ਼ੀਟ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਦੇ ਹਾਂ। ਪੇਜ ਸੈਟਅਪ ਇਹਦੇ ਨਾਮ ਤੋਂ ਕਲੀਅਰ ਹੈ। ਪੇਜ ਸੈਟਅਪ ਦਾ ਮਤਲਬ ਕਿ ਪ੍ਰਿੰਟ ਨਾਲ ਰਿਲੇਟਡ ਪੇਜ ਦੀ ਸੈਟਿੰਗ ਕਰਨਾ। ਪੇਜ ਸੈਟਅਪ ਆਪਸ਼ਨ ਦੀ ਮਦਦ ਨਾਲ ਅਸੀਂ ਵਰਕਸ਼ੀਟ ਦੀ ਲੇਆਊਟ ਬਦਲ ਸਕਦੇ ਹਾਂ। ਪੇਜ ਸੈਟਅਪ ਕਰਨ ਲਈ ਪੇਜ ਲੇਆਊਟ ਟੈਬ ਵਿੱਚ ਪੇਜ ਸੈਟਅਪ ਗਰੁੱਪ ਦੀ ਵਰਤੋਂ ਹੁੰਦੀ ਹੈ। ਇਸ ਦੀ ਮਦਦ ਨਾਲ ਅਸੀਂ ਮਾਰਜਨ, ਪੇਜ ਦੀ orientation, portrait, landscape, page size, background ਆਦਿ ਸੈੱਟ ਕਰ ਸਕਦੇ ਹਾਂ। ਇਹ ਪੇਜ ਸੈਟਅਪ ਕਮਾਂਡ ਇਸ ਤਰ੍ਹਾਂ ਨਜ਼ਰ ਆਉਂਦੀ ਹੈ ਤੇ ਜਿਸ ਤਰ੍ਹਾਂ ਹੋਮ ਇਨਸਰਟ ਟੈਬ ਹੁੰਦੀ ਹੈ, ਉਸ ਤਰ੍ਹਾਂ ਇੱਕ ਪੇਜ ਲੇਆਊਟ ਟੈਬ ਹੁੰਦੀ ਹੈ ਤੇ ਪੇਜ ਲੇਆਊਟ ਟੈਬ ਦੇ ਅੰਦਰ ਪੇਜ ਸੈਟਅਪ ਨਾਮ ਦਾ ਗਰੁੱਪ ਹੁੰਦਾ ਹੈ, ਜਿਹਦੇ 'ਚ ਸਾਰੇ ਆਪਸ਼ਨ ਹੁੰਦੇ ਨੇ। ਜਦੋਂ ਅਸੀਂ ਮਾਰਜਨ ਤੇ ਕਲਿੱਕ ਕਰਾਂਗੇ ਤੇ margin top, bottom, left, right set ਕਰ ਸਕਦੇ ਹਾਂ। ਓਰੀਐਂਟੇਸ਼ਨ ਨਾਲ ਪੇਜ ਨੂੰ ਪੋਰਟਰੇਟ ਜਾਂ ਲੈਂਡਸਕੇਪ ਸੈੱਟ ਕਰ ਸਕਦੇ ਹਾਂ। ਪੋਰਟਰੇਟ ਦਾ ਮਤਲਬ ਹੁੰਦਾ ਕਿ ਪੇਜ ਨੂੰ ਵਰਟੀਕਲੀ ਸੈੱਟ ਕਰਨਾ ਤੇ ਲੈਂਡਸਕੇਪ ਦਾ ਮਤਲਬ ਹੁੰਦਾ ਹੋਰੀਜ਼ੋਨਟਲੀ। ਸਾਈਜ਼ ਦਾ ਮਤਲਬ ਕਿ ਪੇਜ ਦਾ ਸਾਈਜ਼ ਕੀ ਚਾਹੀਦਾ ਤੁਹਾਨੂੰ, A four ਚਾਹੀਦਾ, ਲੀਗਲ ਚਾਹੀਦਾ, ਲੈਟਰ ਸਾਈਜ਼ ਚਾਹੀਦਾ ਜਾਂ ਕਸਟਮ ਪੇਜ ਸੈੱਟ ਕਰਨਾ ਹੈ। ਤੇ ਪ੍ਰਿੰਟ ਏਰੀਆ ਕਿੰਨਾ ਕਿੰਨਾ ਪੇਜ ਪ੍ਰਿੰਟ ਕਰਨਾ ਹੈ। ਬੈਕਗ੍ਰਾਉਂਡ ਮਤਲਬ ਕਿ ਜੇਕਰ ਤੁਸੀਂ ਡਾਕੂਮੈਂਟ ਦੀ ਬੈਕਗ੍ਰਾਉਂਡ ਤੇ ਕੋਈ ਤਸਵੀਰ ਲਗਾਉਣਾ ਚਾਹੁੰਦੇ ਹੋ, ਤੇ ਇਸ ਤਰ੍ਹਾਂ ਸੈਟਿੰਗ ਜਿਹੜੀ ਹੈ ਤੁਸੀਂ ਪੇਜ ਸੈਟਅਪ ਕਮਾਂਡ ਦੀ ਮਦਦ ਨਾਲ ਕਰ ਸਕਦੇ ਹੋ। ਤੇ ਪ੍ਰਿੰਟਿੰਗ ਵਿਕਲਪਾਂ ਦਾ ਮਤਲਬ ਹੁੰਦਾ ਪ੍ਰਿੰਟਿੰਗ ਆਪਸ਼ਨ। ਇਸ ਵਿੱਚ ਪ੍ਰਿੰਟ ਪ੍ਰੀਵਿਊ ਅਤੇ ਪ੍ਰਿੰਟ ਕਮਾਂਡ ਸ਼ਾਮਲ ਹਨ। ਪ੍ਰਿੰਟ ਪ੍ਰੀਵਿਊ ਕਮਾਂਡ ਇਹ ਦੱਸਦੀ ਹੈ ਕਿ ਡਾਕੂਮੈਂਟ ਪ੍ਰਿੰਟ ਹੋਣ ਤੋਂ ਬਾਅਦ ਕਿਵੇਂ ਦਿਖੇਗਾ, ਮਤਲਬ ਪ੍ਰਿੰਟਿੰਗ ਦਾ ਪ੍ਰੀਵਿਊ ਚੈੱਕ ਕਰਨਾ। ਇਸ ਦੀ ਸ਼ਾਰਟਕਟ ਕੀ ਕੰਟਰੋਲ F two ਹੁੰਦੀ ਹੈ। ਪ੍ਰਿੰਟ ਕਮਾਂਡ ਦੀ ਵਰਤੋਂ ਡਾਕੂਮੈਂਟ ਨੂੰ ਪ੍ਰਿੰਟ ਕਰਨ ਲਈ ਕੀਤੀ ਜਾਂਦੀ ਹੈ। ਇਸ ਦੀ ਸ਼ਾਰਟਕਟ ਕੀ ਕੰਟਰੋਲ ਜਮਾ P ਹੁੰਦੀ ਹੈ। ਇਹ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ ਹਾਂ।
ਚੌਥਾ ਪ੍ਰਸ਼ਨ ਹੈ, ਐਕਸਲ ਵਿੱਚ ਫੰਕਸ਼ਨ ਕੀ ਹੁੰਦੇ ਹਨ? ਉਦਾਹਰਨ ਨਾਲ ਕਿਸੇ ਵੀ ਦੋ ਫੰਕਸ਼ਨ ਦੀ ਵਿਆਖਿਆ ਕਰੋ। ਫੰਕਸ਼ਨ ਪਹਿਲਾਂ ਤੋਂ ਹੀ ਪਰਿਭਾਸ਼ਿਤ ਫਾਰਮੂਲੇ ਹੁੰਦੇ ਹਨ, ਮਤਲਬ ਕਿ ਐਕਸਲ 'ਚ ਇਹ ਪ੍ਰੀ ਡਿਫਾਈਨਡ ਫਾਰਮੂਲੇ ਹੁੰਦੇ ਹਨ ਜਿਨ੍ਹਾਂ ਨੂੰ ਅਸੀਂ ਆਪਣੀ ਐਕਸਲ ਦੀ ਵਰਕਸ਼ੀਟ 'ਚ ਜਾਂ ਸਪਰੈਡਸ਼ੀਟ 'ਚ ਵਰਤ ਸਕਦੇ ਹਾਂ। ਇਹਨਾਂ ਦੀ ਵਰਤੋਂ ਐਕਸਲ ਵਿੱਚ ਗਣਨਾਵਾਂ ਕਰਨ ਲਈ ਕੀਤੀ ਜਾਂਦੀ ਹੈ। ਮਤਲਬ ਕਿ ਐਕਸਲ 'ਚ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕੈਲਕੂਲੇਸ਼ਨ ਕਰਨੀ ਹੈ, ਚਾਹੇ ਉਹ ਮੈਥਮੈਟੀਕਲ ਹੈ, ਅਕਾਊਂਟਿੰਗ ਵਾਲੀ ਹੈ, ਸਾਇੰਟੀਫਿਕ ਹੈ ਜਾਂ ਕੋਈ ਸਟ੍ਰਿੰਗ ਨਾਲ ਰਿਲੇਟਡ ਹੈ, ਉਹ ਅਸੀਂ ਕਰ ਸਕਦੇ ਹਾਂ। ਫੰਕਸ਼ਨ ਬਰਾਬਰ ਹੈ ਚਿੰਨ੍ਹ ਤੋਂ ਸ਼ੁਰੂ ਹੁੰਦਾ ਹੈ, ਮਤਲਬ ਕਿ ਇਹਦੇ ਲਈ ਇਕੁਅਲ ਟੂ ਚਿੰਨ੍ਹ ਦੀ ਵਰਤੋਂ ਹੁੰਦੀ ਹੈ। ਜਿੱਦਾਂ ਹੀ ਪਹਿਲੇ ਫੰਕਸ਼ਨ ਦੀ ਗੱਲ ਕਰਦੇ ਹਾਂ ਸਮ, ਇਹਦੇ ਨਾਮ ਤੋਂ ਕਲੀਅਰ ਹੈ ਕਿ ਇਹਦੇ ਵਿੱਚ ਆਪਾਂ ਜਿਹੜੇ ਨੰਬਰ ਲਾਂਗੇ ਉਹਨਾਂ ਦਾ ਟੋਟਲ ਦੇ ਦੇਗਾ। ਇਹ ਫੰਕਸ਼ਨ ਕੀਮਤਾਂ ਨੂੰ ਜੋੜ ਕੇ ਨਤੀਜਾ ਦਿੰਦਾ ਹੈ। ਜਿੱਦਾਂ ਲਿਖਿਆ ਮੈਂ ਇਕੁਅਲ ਟੂ ਸਮ ਬ੍ਰੈਕਟ ਦੋ ਛੇ ਦਸ, ਇਹ ਕੀ ਕਰੇਗਾ? ਦੋ ਜਮਾ ਛੇ ਅੱਠ ਜਮਾ ਦਸ ਅਠਾਰਾਂ, ਇਹਦਾ ਆਨਸਰ ਕੀ ਆ ਜਾਏਗਾ? ਅਠਾਰਾਂ। ਬਾਕੀ ਜੇਕਰ ਤੁਸੀਂ ਸੈੱਲਾਂ ਦੀ ਰੇਂਜ ਸਿਲੈਕਟ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਵੀ ਸਿਲੈਕਟ ਕਰਕੇ ਤੁਸੀਂ ਕੈਲਕੂਲੇਸ਼ਨ ਕਰ ਸਕਦੇ ਹੋ ਸਮ ਫੰਕਸ਼ਨ ਦੀ ਮਦਦ ਨਾਲ। ਦੂਸਰਾ ਫੰਕਸ਼ਨ ਹੈ ਪ੍ਰੋਡਕਟ। ਪ੍ਰੋਡਕਟ ਦਾ ਮਤਲਬ ਹੁੰਦਾ ਗੁਣਾ ਕਰਨਾ। ਇਹ ਫੰਕਸ਼ਨ ਕੀਮਤਾਂ ਨੂੰ ਗੁਣਾ ਕਰਕੇ ਨਤੀਜਾ ਦਿੰਦਾ ਹੈ। ਇਹਦੇ ਲਈ ਕੀ ਕਰਨਾ ਪਾ ਤੁਹਾਨੂੰ ਸੈੱਲ 'ਚ ਇਕੁਅਲ ਟੂ ਪ੍ਰੋਡਕਟ ਤੇ ਤਿੰਨ ਵੈਲਿਊ ਜਦੋਂ ਮੈਂ ਲਿਖਤੀ ਹੈ ਤਿੰਨ ਪੰਜ ਦੋ, ਤਿੰਨ ਪੰਜ ਪੰਦਰਾਂ ਗੁਣਾ ਦੋ ਤੀਹ, ਇਹਦਾ ਆਨਸਰ ਆ ਗਿਆ ਤੀਹ। ਜਿਸ ਤਰ੍ਹਾਂ ਤੁਹਾਨੂੰ ਮੈਂ ਸਮ ਫੰਕਸ਼ਨ ਦੱਸਿਆ ਕਿ ਸੈੱਲਾਂ ਦੀ ਰੇਂਜ ਸਿਲੈਕਟ ਕਰ ਸਕਦੇ ਹਾਂ, ਉਸੇ ਤਰ੍ਹਾਂ ਅਸੀਂ ਇਹਦੇ ਵਿੱਚ ਵੀ ਸੈੱਲਾਂ ਦੀ ਰੇਂਜ ਸਿਲੈਕਟ ਕਰ ਸਕਦੇ ਹਾਂ। ਨੰਬਰ ਪੰਜ ਕੁਐਸਚਨ ਹੈ, ਟਾਈਪਿੰਗ ਦੇ ਵੱਖ-ਵੱਖ ਤਰੀਕਿਆਂ ਬਾਰੇ ਦੱਸੋ। ਟਾਈਪਰਾਈਟਰ, ਕੰਪਿਊਟਰ ਜਾਂ ਮੋਬਾਈਲ ਫੋਨ ਦੇ ਬਟਨ ਦਬਾ ਕੇ ਟੈਕਸਟ ਲਿਖਣ ਦੀ ਪ੍ਰਕਿਰਿਆ ਨੂੰ ਟਾਈਪਿੰਗ ਕਿਹਾ ਜਾਂਦਾ ਹੈ। ਮਤਲਬ ਕਿ ਟਾਈਪਰਾਈਟਰ, ਕੰਪਿਊਟਰ, ਮੋਬਾਈਲ ਫੋਨ ਜਾਂ ਟੱਚ ਫੋਨ ਦੀ ਮਦਦ ਨਾਲ ਜਦੋਂ ਅਸੀਂ ਕੁਝ ਵੀ ਲਿਖਦੇ ਹਾਂ, ਉਸ ਨੂੰ ਕਿਹਾ ਜਾਂਦਾ ਟਾਈਪਿੰਗ। ਕੰਪਿਊਟਰ ਵਿੱਚ ਟਾਈਪਿੰਗ ਕਰਨ ਦੇ ਦੋ ਤਰੀਕੇ ਹਨ। ਨੰਬਰ ਇੱਕ, ਟੱਚ ਟਾਈਪਿੰਗ। ਇਸ ਨੂੰ ਟੱਚ ਟਾਈਪ ਵੀ ਕਿਹਾ ਜਾਂਦਾ ਹੈ। ਟੱਚ ਟਾਈਪਿੰਗ ਕੰਪਿਊਟਰ ਵਿੱਚ ਟਾਈਪ ਕਰਨ ਦੀ ਇੱਕ ਤਕਨੀਕ ਹੈ। ਇਸ ਰਾਹੀਂ ਅਸੀਂ ਕੀਬੋਰਡ ਨੂੰ ਦੇਖੇ ਬਿਨਾਂ ਸਹੀ ਅਤੇ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰ ਸਕਦੇ ਹਾਂ। ਇਸ ਨੂੰ ਸਿੱਖਣ ਲਈ ਕੋਈ ਵੀ ਟਾਈਪਿੰਗ ਟਿਊਟਰ ਸੌਫਟਵੇਅਰ ਵਰਤਿਆ ਜਾ ਸਕਦਾ ਹੈ। ਮਤਲਬ ਕਿ ਜੇਕਰ ਬੰਦਾ ਨਵੀਂ ਨਵੀਂ ਟਾਈਪਿੰਗ ਸਿੱਖ ਰਿਹਾ ਹੈ ਤੇ ਅਸੀਂ ਕੀ ਕਰਦੇ ਹਾਂ, ਨੀਚੇ ਕੀਬੋਰਡ ਨੂੰ ਦੇਖ ਦੇਖ ਕੇ ਟਾਈਪਿੰਗ ਕਰਦੇ ਹਾਂ। ਜਦਕਿ ਜੇਕਰ ਤੁਸੀਂ ਟਾਈਪਿੰਗ 'ਚ ਸਪੀਡ ਵਧਾਉਣਾ ਚਾਹੁੰਦੇ ਹੋ ਤੇ ਤੁਹਾਡਾ ਧਿਆਨ ਸਕਰੀਨ ਤੇ ਹੋਣਾ ਚਾਹੀਦਾ, ਨਾ ਕਿ ਬਾਰ-ਬਾਰ ਕੀਬੋਰਡ ਵੱਲ ਦੇਖਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਤਕਨੀਕ ਨੂੰ ਬੋਲਦੇ ਆ ਟੱਚ ਟਾਈਪਿੰਗ ਤੇ ਇਹ ਪ੍ਰੈਕਟਿਸ ਨਾਲ ਹੀ ਆਉਂਦੀ ਹੈ। ਤੇ ਪ੍ਰੈਕਟਿਸ ਕਰਨ ਲਈ ਤੁਸੀਂ ਕੋਈ ਵੀ ਟਾਈਪਿੰਗ ਸੌਫਟਵੇਅਰ ਜਾਂ ਟਾਈਪ ਮਾਸਟਰ ਸੌਫਟਵੇਅਰ ਡਾਊਨਲੋਡ ਕਰ ਸਕਦੇ ਹੋ। ਇਹ ਤੁਹਾਨੂੰ ਸਿਖਾਉਂਦਾ ਹੈ ਕਿ ਤੁਹਾਡੀ ਆਪਣੀ ਕੀਬੋਰਡ ਤੇ ਫਿੰਗਰਸ ਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਹੈ। ਜਿੱਦਾਂ ਤੁਹਾਨੂੰ ਤਸਵੀਰ ਨਜ਼ਰ ਨੀਚੇ ਆ ਰਹੀ ਹੈ, ਉਹ ਦੱਸ ਰਿਹਾ ਹੈ ਕਿ ਤੁਹਾਡੀ ਲੈਫਟ ਫਿੰਗਰ ਜਿਹੜੀ ਹੈ A ਤੇ ਹੋਣੀ ਚਾਹੀਦੀ ਹੈ, ਅਗਲੀ ਫਿੰਗਰ S ਤੇ, D ਤੇ, F ਤੇ, ਲੈਫਟ ਸਾਈਡ ਵਾਲਾ ਹੱਥ, ਇਸੇ ਤਰ੍ਹਾਂ ਰਾਈਟ ਸਾਈਡ ਵਾਲਾ ਹੱਥ। ਇਹੋ ਹੀ ਉਂਗਲਾਂ ਅੱਗੇ ਉੱਪਰ ਫਸਟ ਜਿਹੜੀ ਰੋ ਹੈ ਉੱਥੇ ਜਾਣਗੀਆਂ ਤੇ ਸੇਮ ਫਿੰਗਰਸ ਨੀਚੇ ਜਿਹੜੀ ਬੋਟਮ ਰੋ ਹੈ Z X ਵਾਲੀ ਉੱਥੇ ਜਾਣਗੀਆਂ, ਤੇ ਜਿਹੜੀ ਸਪੇਸ ਬਾਰ ਹੈ ਉਹ ਅਸੀਂ ਦਬਾਉਂਦੇ ਹਾਂ ਅੰਗੂਠੇ ਦੇ ਨਾਲ।
ਤੇ ਸੈਕੰਡ ਹੈ ਆਵਾਜ਼ ਟਾਈਪਿੰਗ, ਜਿਸ ਨੂੰ ਵੋਇਸ ਟਾਈਪਿੰਗ ਵੀ ਕਿਹਾ ਜਾਂਦਾ ਹੈ। ਇਹ ਅੱਜ ਕੱਲ੍ਹ ਬੜੀ ਵਧੀਆ ਚੱਲ ਰਹੀ ਹੈ। ਤੇ ਅਸੀਂ ਕੀ ਕਰਦੇ ਹਾਂ ਕਿ ਮਾਊਸ ਤੋਂ ਕਈ ਵਾਰੀ ਕੀ ਕਰਦੇ ਹਾਂ, ਮਾਊਸ ਨੂੰ ਜਾਂ ਕੀਬੋਰਡ ਨੂੰ ਨਹੀਂ ਵਰਤਦੇ, ਅਸੀਂ ਸਿੱਧਾ ਹੀ ਕੀ ਕਰਦੇ ਹਾਂ ਕਿ ਵੋਇਸ ਵਾਲਾ ਬਟਨ ਦਬਾਉਂਦੇ ਹਾਂ। ਜਿੱਦਾਂ ਹੀ ਬਟਨ ਦਬਾਉਂਦੇ ਹਾਂ, ਬੋਲਣਾ ਸ਼ੁਰੂ ਕਰਦੇ ਹਾਂ, ਉਹ ਆਟੋਮੈਟਿਕਲੀ ਟਾਈਪ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਨਾਲ ਅਸੀਂ ਕੰਪਿਊਟਰ ਜਾਂ ਮੋਬਾਈਲ ਫੋਨ ਵਿੱਚ ਬੋਲ ਕੇ ਟਾਈਪ ਕਰ ਸਕਦੇ ਹਾਂ। ਇਹ ਅਸਲ ਵਿੱਚ ਅਪਾਹਜ ਜਾਂ ਦ੍ਰਿਸ਼ਟੀਹੀਨ ਵਿਅਕਤੀਆਂ ਲਈ ਵਿਕਸਿਤ ਕੀਤੀ ਗਈ ਸੀ, ਤਾਂ ਜੋ ਉਹਨਾਂ ਨੂੰ ਟਾਈਪ ਕਰਨ ਵਿੱਚ ਕੋਈ ਦਿੱਕਤ ਨਾ ਆਵੇ। ਅੱਜ ਕੱਲ੍ਹ ਯੂਜ਼ਰ ਕੀ ਕਰਦੇ ਆ, ਕਈ ਵਾਰ ਅਸੀਂ ਹਿੰਦੀ ਟਾਈਪਿੰਗ ਲਈ ਹਿੰਦੀ ਲਿਪੀਕਾਰ ਸੌਫਟਵੇਅਰ ਡਾਊਨਲੋਡ ਕਰ ਦਿੰਦੇ ਹਾਂ। ਜਿੱਦਾਂ ਇੱਥੇ ਮਾਈਕ ਨਜ਼ਰ ਆ ਰਿਹਾ, ਮਾਈਕ ਨੂੰ ਦਬਾਵਾਂਗੇ ਤੇ ਤੇ ਜਿਹੜਾ ਸਿਸਟਮ ਹੈਗਾ ਉਹ ਤੁਹਾਡੀ ਟਰਾਂਸਲੇਸ਼ਨ ਸਮਝਣਾ ਸ਼ੁਰੂ ਕਰ ਦਿੰਦਾ ਤੇ ਉਹਨੂੰ ਟਾਈਪ ਕਰਨਾ ਸ਼ੁਰੂ ਕਰ ਦਿੰਦਾ। ਤੇ ਜੇਕਰ ਪੰਜਾਬੀ ਟਾਈਪਿੰਗ ਕਰਨੀ ਹੈ, ਉਹਦੇ ਪੰਜਾਬੀ ਲਿਪੀਕਾਰ ਆਉਂਦਾ, ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤਾਂ ਇਸ ਦੇ ਨਾਲ ਨਾਲ Google voice typing software ਵੀ ਅਵੇਲੇਬਲ ਹੈ, ਜਿਹੜਾ ਹਰ ਮੋਬਾਈਲ ਜਾਂ ਕੰਪਿਊਟਰ 'ਤੇ ਤੁਹਾਨੂੰ ਮਿਲ ਜਾਂਦਾ ਹੈ, ਤੇ ਇਹਦੇ ਨਾਲ ਵੀ ਤੁਸੀਂ ਬੋਲ ਕੇ ਟਾਈਪਿੰਗ ਕਰ ਸਕਦੇ ਹੋ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਹਾਜ਼ਰ ਹੋਵਾਂਗੇ। ਤੇ ਜੇਕਰ ਤੁਹਾਨੂੰ ਕਿਸੇ ਟੌਪਿਕ ਬਾਰੇ ਕੋਈ ਕੁਐਰੀ ਪੇਸ਼ ਆਉਂਦੀ ਹੈ ਜਾਂ ਕੋਈ ਸਮੱਸਿਆ ਆਉਂਦੀ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਟੀਚਰ ਦੀ ਮਦਦ ਲੈ ਸਕਦੇ ਹੋ। ਧੰਨਵਾਦ।